ਅਹਿਮ ਖਬਰਾਂ ਤੋਂ ਪਹਿਲਾਂ ਇੱਕ ਬੜੀ ਅਹਿਮ ਖਬਰ ਜਿਹੜੀ ਪਹਿਲਾਂ ਵੀ ਚੱਲ ਰਹੀ ਸੀ ਕਾਫੀ ਦਿਨ ਪਹਿਲਾਂ, ਉਹ ਇੱਕ ਮਸਲਾ ਹੋਰ ਸੀ, ਕਿਉਂਕਿ ਧਾਰਮਿਕ ਮੁੱਦਿਆਂ ਦਾ ਦੇਸ਼ ਕਹਿ ਸਕਦੇ ਹਾਂ ਆਪਾਂ, ਕਿਉਂਕਿ ਧਾਰਮਿਕ ਮਸਲੇ ਨੂੰ ਲੈ ਕੇ ਕੋਈ ਨਾ ਕੋਈ ਮਸਲਾ ਇੱਥੇ ਪਿਆ ਰਹਿੰਦਾ ਹੈ। ਅਜਮੇਰ ਦਰਗਾਹ ਵਾਲਾ ਮਸਲਾ ਪਿਆ ਹੋਇਆ ਜੀ, ਉਹਦੇ ਵਿੱਚ ਕਹਿੰਦੇ ਕਿ ਮੰਦਿਰ ਹੈ ਨਾ, ਇਹ ਪਹਿਲਾਂ ਆਪਾਂ ਰਾਮ ਮੰਦਿਰ ਵਾਲੀਆਂ ਗੱਲਾਂ ਸੁਣਦੇ ਰਹੇ। ਇਹ ਕੀ ਮਸਲਾ ਹੈ ਜੀ ਜਿਹੜਾ ਹਾਈ ਕੋਰਟ ਤੱਕ ਪਹੁੰਚ ਗਿਆ ਹੈ?
ਮੈਨੂੰ ਪਤਾ ਨਹੀਂ ਹੈ ਕਿ ਕਿਹੜੀ ਕੋਰਟ 'ਚ ਗਿਆ। ਅੱਜ ਕੱਲ੍ਹ ਇਸ ਦੇਸ਼ ਦੇ ਵਿੱਚ ਇੱਕ ਟ੍ਰੈਂਡ ਚੱਲਦਾ ਪਿਆ ਹੈ, ਰਵਾਇਤ ਚੱਲਦੀ ਪਈ ਆ ਕਿ ਬਈ ਕੋਈ ਉੱਠਦਾ, ਉਹ ਜਾ ਕੇ ਕੋਈ ਇੱਧਰ ਉੱਧਰ ਦਾ ਹਵਾਲਾ ਦਿੰਦਾ, ਉੱਥੇ ਜਾ ਕੇ ਮੁਕੱਦਮਾ ਲੱਗਦਾ, ਅੱਗੋਂ ਕੋਈ ਨਾਗਪੁਰੀ ਸ਼ਾਖਾ ਦਾ ਭਗਤ ਬੈਠਾ ਹੁੰਦਾ, ਉਹ ਆਰਡਰ ਕਰਦਾ, ਅਸੈਸਮੈਂਟ ਵਗੈਰਾ ਜਿਹੜੀ ਸ਼ੁਰੂ ਹੋ ਜਾਂਦੀ ਹੈ, ਬਾਅਦ ਦਾ ਤੁਹਾਨੂੰ ਪਤਾ ਹੀ ਆ।
ਜੀ, ਹੂੰ ਜੀ।
ਸਰ, ਕੁਝ ਦਿਨ ਪਹਿਲਾਂ ਸੰਭਲ ਦੇ ਵਿੱਚ ਹਿੰਸਾ ਹੋਈ ਹੈ,
ਹੂੰ
ਮਾੜੀ ਗੱਲ ਹੈ, ਪੁਲਿਸ ਵਾਲਿਆਂ ਨੂੰ ਵੀ ਜੇ ਸੱਟਾਂ ਲੱਗੀਆਂ, ਗੋਲੀ ਵੱਜੀ ਹੈ ਕਿਸੇ ਤੇ, ਜਾਂ ਉਧਰੋਂ ਮੌਤਾਂ ਹੋਈਆਂ, ਮਾੜੀ ਗੱਲ ਹੈ।
ਹੂੰ ਬਿਲਕੁਲ।
ਪਰ ਤੁਸੀਂ ਉਹਦੀ ਡੂੰਘਾਈ 'ਚ ਜਾ ਕੇ ਦੇਖੋ ਉਸ ਘਟਨਾਕ੍ਰਮ ਦੇ। ਇੱਕ ਐਸੀ ਮਸਜਿਦ ਜਿਹਦਾ ਕੋਈ ਜ਼ਿਆਦਾ ਕੋਈ ਇਤਿਹਾਸਿਕ ਤੌਰ ਤੇ ਕੋਈ ਅਹਿਮ ਪੱਖ ਹੈ ਹੀ ਨਹੀਂ ਹੈ, ਉੱਥੇ ਬਸ ਇਹੀ ਮੰਦਰ ਵਾਲਾ ਮਸਲਾ ਕਮਿਸ਼ਨਰ ਨੂੰ ਭੇਜ ਦਿੱਤਾ ਅਦਾਲਤ ਨੇ ਕਿ ਜਾ ਬਾਈ, ਇੱਕ ਘੰਟੇ 'ਚ ਸਭ ਕੁਝ ਹੋ ਗਿਆ।
ਜੀ ਹੂੰ ਬਿਲਕੁਲ।
ਦੂਸਰੇ ਪਾਸੇ ਫਿਰ ਮੁੜ ਕੇ ਇਹ ਅਫਵਾਹ ਫੈਲਾ ਦਿੱਤੀ ਗਈ ਕਿ ਮੰਦਰ ਜੋ ਹੈ, ਮਤਲਬ ਕਿ ਜਿਨ੍ਹਾਂ ਦਾ ਦਾਅਵਾ ਹੈ ਕਿ ਉਹ ਮਸਜਿਦ ਢਾਉਣ ਆ ਰਹੇ ਆ।
ਹੂੰ ਜੀ, ਦੇਖੋ ਇਹ ਚੀਜ਼ਾਂ ਤੇ ਬੜੀਆਂ ਗੰਭੀਰ ਹੋ ਜਾਂਦੀਆਂ।
ਤੇ ਬਾਬਰੀ ਮਸਜਿਦ ਢਾਉਣ ਤੋਂ ਬਾਅਦ ਇਸ ਦੇਸ਼ ਦੇ ਵਿੱਚ ਕੀ ਹੋਇਆ ਸੀ ਸਭਨਾਂ ਨੂੰ ਪਤਾ ਹੈ।
ਹੂੰ
ਇਹ ਦੇਸ਼ ਇੱਕ ਵੱਖਰੀ ਦਿਸ਼ਾ ਵੱਲ ਚੱਲ ਪਿਆ ਸੀਗਾ ਸਾਹਿਬ।
ਬਿਲਕੁਲ।
ਬੰਬੇ ਦੇ ਵਿੱਚ ਕੁਝ ਮਹੀਨਿਆਂ ਦੇ ਅੰਦਰ ਅੰਦਰ ਕਹਿ ਲਓ ਕਿ ਗਾਹ ਪੈ ਗਿਆ ਸਾਹਿਬ, ਬਹੁਤ ਕੁਝ ਹੋਇਆ, ਯੂਪੀ ਚੋਂ ਤੁਰੀ ਉਹ ਅੱਗ।
ਘਾਹ ਪੈ ਗਿਆ ਸੀ, ਬਿਲਕੁਲ। ਹੂੰ
ਤਾਂ ਅੱਜ ਇਸ ਦੌਰ ਦੇ ਵਿੱਚ ਜਦੋਂ ਮੋਹਨ ਭਾਗਵਤ ਜੀ ਕਹਿ ਰਹੇ ਆ, ਖੁਦ RSS ਦੇ ਚੀਫ ਨੂੰ ਥੋੜਾ ਸਮਾਂ ਪਹਿਲਾਂ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਸੀਗਾ ਕਿ ਸਾਡਾ ਟੀਚਾ ਰਾਮ ਮੰਦਰ ਸੀ, ਅਸੀਂ ਹਾਸਲ ਕਰ ਲਿਆ।
ਜੀ ਜੀ ਜੀ।
ਕਹਿਣ ਦਾ ਮਤਲਬ ਹੈ ਕਿ ਹੋਰ ਨਹੀਂ ਹੁਣ, ਪਰ ਮਥੁਰਾ, ਕਾਸ਼ੀ, ਉੱਥੋਂ ਤੁਰਦੇ ਤੁਰਦੇ ਹੁਣ Ajmer Sharif ਤੱਕ।
Ajmer Sharif ਤੱਕ, ਬਿਲਕੁਲ।
ਸਰ, ਇੱਕ ਕਿਤਾਬ ਹੈ ਸਿਰਫ ਰਾਮ ਵਿਲਾਸ ਸ਼ਾਰਦਾ ਦੀ, ਜਿਹੜੀ ਉਹਨੇ 1908 ਚ ਲਿਖੀ ਆ।
ਜੀ, ਹੂੰ
1908 ਚ ਲਿਖੀ ਜਿਹੜੀ ਆ, ਜਿਹਦੇ ਚ ਕੋਈ ਹਵਾਲਾ ਨਹੀਂ ਹੈ ਕਿ ਉਹਨੂੰ ਕਿਸ ਤਰ੍ਹਾਂ ਇਲਾਮ ਹੋਇਆ।
ਹੂੰ।
ਉਹਨੂੰ ਹਵਾਲਾ ਬਣਾ ਕੇ ਇਹ ਸਭ ਕੁਝ ਕਰਵਾ ਰਹੇ।
ਜੀ।
ਔਰ ਤੁਹਾਨੂੰ ਇੰਟਰਸਟਿੰਗ ਗੱਲ ਦੱਸਾਂ ਕਿ ਇਸ ਜਗ੍ਹਾ ਤੇ, ਜਿਹੜੀ ਕਿ ਇੰਡੀਆ ਦੇ ਏਕੇ ਦਾ ਪ੍ਰਤੀਕ ਹੈ, ਇੱਥੇ ਹਿੰਦੂ ਰਾਜਿਆਂ ਨੇ ਚੜਾਵਾ ਚੜਾਇਆ ਹੋਇਆ।
ਹੂੰ। ਜੀ ਜੀ ਜੀ।
ਇੱਕ ਨਾ ਕਟਹਿਰਾ ਬੋਲਦੇ ਉਹਨੂੰ, ਇਸੇ ਜਗ੍ਹਾ ਤੇ ਸ਼ਾਇਦ 45,000 ਕਿਲੋ ਦਾ ਕਿ 4500 ਕਿਲੋ ਦਾ, ਮੈਨੂੰ ਪਤਾ ਨਹੀਂ ਹੈ ਐਗਜ਼ੈਕਟ ਅੰਕੜਾ ਕੀ ਆ, ਉਹ ਚਾਂਦੀ ਦਾ ਸ਼ਾਇਦ, ਉਹ ਜੈਪੁਰ ਦੇ ਮਹਾਰਾਜ ਨੇ ਚੜਾਇਆ,
ਹੂੰ। ਜੀ। ਹੂੰ।
ਜੈਪੁਰ ਦੇ ਮਹਾਰਾਜ ਨੇ ਚੜਾਇਆ। ਤਾਂ ਮਤਲਬ ਕਿ ਇਸ ਤਰ੍ਹਾਂ ਦੀ ਜਗ੍ਹਾ ਤੇ ਜਾ ਕੇ ਇਸ ਤਰ੍ਹਾਂ ਦਾ, ਔਰ ਜਿਹੜਾ 8 ਸਦੀਆਂ ਦਾ ਇਤਿਹਾਸ ਹੈ, ਸੂਫੀਜ਼ਮ ਤੁਹਾਨੂੰ ਪਤਾ ਹੀ ਹੈ ਨਾ, ਤੁਸੀਂ ਤੇ ਜ਼ਿਆਦਾ ਪੜ੍ਹਿਆ ਹੋਵੇਗਾ ਕਿ ਬਈ ਏਕੇ ਦਾ ਪ੍ਰਤੀਕ, ਜਿੱਥੇ ਤੁਸੀਂ ਦੇਖਿਆ ਹੋਣਾ ਬਹੁਤ ਸਾਰੇ ਐਕਟਰ ਜਾਂਦੇ, ਹਿੰਦੂ ਐਕਟਰ ਵੀ ਜਾਂਦੇ ਉੱਥੇ।
ਬਿਲਕੁਲ। ਜੀ ਜੀ, ਬਿਲਕੁਲ ਬਿਲਕੁਲ। ਹੂੰ। ਬਿਲਕੁਲ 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 ਜਾਂਦੇ ਜੀ।
ਤਾਂ ਅਸੀਂ ਪਤਾ ਨਹੀਂ ਕੀ ਇਸ ਮੁਲਕ ਦੇ ਵਿੱਚੋਂ ਕੱਢਣਾ ਸੀ।
ਬਹੁਤ ਵੱਡੀ ਉੱਥੇ ਸ਼ਰਧਾ ਹੈ ਜੀ, ਔਰ ਪਤਾ ਨਹੀਂ ਤੁਹਾਡੇ ਵਾਲੀ ਗੱਲ ਸਹੀ ਹੈ ਕਿ ਇੱਕ ਸ਼ਰਧਾ ਬਣੀ ਨੂੰ ਤੋੜ ਕੇ ਹੋਰ ਪਤਾ ਨਹੀਂ ਕਿਹੜੀ ਸ਼ਰਧਾ ਉੱਥੇ ਪੈਦਾ ਕਰਨ ਵਾਸਤੇ ਤੁਰ ਪੈਂਦੇ।
ਨਹੀਂ, ਮੈਨੂੰ ਤਾਂ ਇਹਨਾਂ ਚੀਜ਼ਾਂ ਤੇ ਸਰ ਥੋੜਾ ਕਹਿ ਲਓ ਕਿ ਦੁੱਖ ਹੀ ਹੈ ਕਿ ਜੋ ਚੱਲ ਰਿਹਾ।
ਹੂੰ।
ਕੱਲ੍ਹ ਨੂੰ ਹੋ ਸਕਦਾ ਤੁਹਾਡੇ ਘਰ ਦੇ ਥੱਲੇ ਵੀ ਕੋਈ ਕਹਿ ਕੇ ਕਹਿ ਦੇਵੇ ਕਿ ਇੱਥੇ ਮੈਨੂੰ ਸੁਪਨਾ ਆਇਆ, ਇੱਥੇ ਤੇ ਸਾਡੇ ਧਰਮ ਦੇ ਮੁਤਾਬਕ ਪੂਜਾ ਹੁੰਦੀ ਰਹੀ ਆ, ਤੇ ਤੁਹਾਨੂੰ ਕਿਹਾ ਜਾਵੇ ਕਿ ਪਾਸੇ ਹੋ ਜਾ, ਬੁਲਡੋਜ਼ਰ ਆ ਰਿਹਾ।
ਜੀ। ਹੂੰ। ਬਿਲਕੁਲ। ਜੀ ਜੀ ਜੀ।
ਮਤਲਬ ਕਿ ਇਹ ਜਿਹੜਾ ਮਾਹੌਲ ਬਣ ਰਿਹਾ ਠੀਕ ਨਹੀਂ ਹੈ ਸਾਹਿਬ, ਠੀਕ ਨਹੀਂ ਹੈ। ਅੱਗੇ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਮਸਜਿਦ ਤੋੜਨ ਤੋਂ ਆ ਹਿਮਾਚਲ ਕਿੱਡਾ ਕਮਿਊਨਲ ਪੱਖ ਤੋਂ ਜੇ ਦੇਖੋਗੇ ਤੇ ਕਿੱਡਾ ਸ਼ਾਂਤ ਰਾਜ ਸੀਗਾ, ਇਹਦੇ ਵਿੱਚ ਵੀ ਇਹ ਕਰ ਦਿੱਤਾ ਗਿਆ।
ਹੂੰ। ਜੀ।
ਨਾਰਥ ਈਸਟ ਦੇ ਵਿੱਚ ਕੀ ਹੋਣ ਡਿਆ, ਉੱਥੇ ਵੀ ਤੇ ਇਹ ਸਭ ਮੁੱਦਾ ਬਣ ਗਿਆ, ਉੱਥੇ ਈਸਾਈ ਵਰਸਸ ਹਿੰਦੂ ਬਣ ਗਿਆ।
ਬਿਲਕੁਲ। ਹੂੰ।
ਇਹ ਜੋ ਚੱਲਦਾ ਪਿਆ ਤਾਂ ਮੇਰੇ ਖਿਆਲ ਦੇ ਨਾਲ ਜੇ ਆਪਾਂ ਸਮੂਹਿਕ ਤੌਰ ਤੇ ਵਿਕਾਸ ਦੀ ਗੱਲ ਜਿਹੜੀ ਸੋਚਦੇ ਹਾਂ ਤਾਂ ਉਹ ਠੀਕ ਨਹੀਂ ਹੈ।
ਸ਼ਾਂਤੀ ਰਹਿਣ ਨਹੀਂ ਦੇਣੀ ਕਿਤੇ, ਹੈ ਨਾ ਕੁਛ। ਜੀ।
ਤੇ ਹੁਣ ਇਹਦੇ 'ਚ ਇਹ ਵੀ ਕਿਹਾ ਜਾ ਰਿਹਾ ਕਿ ਗੁਲਾਮ ਹਸਨ ਦੀ ਅਗਵਾਈ 'ਚ ਸ਼ਾਇਦ 1950 'ਚ ਕਮੇਟੀ ਬਣੀ ਹੈ, ਇੰਡੀਆ ਦੇ ਕਿਤਾਬ ਲਿਖੀ ਗਈ ਹੈ, ਇੰਡੀਆ ਜਦੋਂ ਗੁਲਾਮ ਸੀਗਾ ਇੱਕ ਕਮੇਟੀ ਬਣਦੀ ਆ 50 'ਚ ਭਾਰਤ ਆਜ਼ਾਦ ਹੋਣ ਤੋਂ ਬਾਅਦ ਇਸੇ ਮਸਲੇ ਤੇ, ਤਾਂ ਉਹ ਇਸ ਮਾਮਲੇ 'ਚ ਕਹਿੰਦੀ ਹੈ ਕਿ ਰਿਪੋਰਟ ਓਕੇ ਆ, ਸਭ ਕੁਝ ਠੀਕ ਹੈ, ਐਸਾ ਕੁਛ ਹੈ ਨਹੀਂ।
ਹੂੰ। ਜੀ। ਜੀ। ਹੂੰ। ਹੂੰ। ਜੀ। ਤੇ ਫਿਰ ਬਿਨਾਂ ਕਮੇਟੀ ਤੋਂ ਕੁਛ ਚੰਦ ਲੋਕ ਹੈ ਨਾ।
ਤੁਸੀਂ ਆ ਦੇਖ ਲਓ ਕਿ ਹੁਣ ਹਾਂਜੀ 70-75 ਸਾਲ ਬਾਅਦ ਫੇਰ ਰੌਲਾ।
ਹੂੰ।
ਇਸ ਕਰਕੇ ਇਸ ਦੇਸ਼ ਦੇ ਵਿੱਚ ਮੈਂ ਹਮੇਸ਼ਾ ਕਹਿੰਦਾ ਕਿ ਜਦੋਂ ਤੱਕ ਇਹ ਚੀਜ਼ਾਂ ਥੰਮਣਗੀਆਂ ਨਹੀਂ ਨਾ, ਤਾਂ ਜਿਹੜਾ ਅਸਲ ਵਿਕਾਸ ਹੈ, ਜਿਵੇਂ ਮੋਦੀ ਸਾਹਿਬ ਕਹਿੰਦੇ ਆ ਕਿ ਸਬਕਾ ਸਾਥ ਸਬਕਾ ਵਿਕਾਸ, ਉਦੋਂ ਤੱਕ ਉਹ ਸਾਰਥਕ ਨਹੀਂ ਹੋਏਗਾ ਜਦੋਂ ਤੱਕ ਇਹ ਚੀਜ਼ਾਂ ਥੰਮਣਗੀਆਂ ਨਹੀਂ।
ਜੀ ਜੀ ਜੀ। ਹੂੰ। ਬਿਲਕੁਲ ਬਿਲਕੁਲ। ਜੀ ਜੀ ਜੀ, ਬਿਲਕੁਲ। ਵਿਕਾਸ ਨੂੰ ਤਾਂ ਬਣਿਆ ਰਹਿਣ ਦਿਓ ਜਿਹੜਾ ਬਣ ਰਿਹਾ ਭਾਈ, ਉਹਦੀ ਰਫ਼ਤਾਰ ਜੇ ਤੇਜ਼ ਨਹੀਂ ਹੋ ਰਹੀ ਤਾਂ ਘੱਟੋ ਘੱਟ ਜਿਹੜੀ ਭੋਰਾ ਸ਼ਾਂਤੀ ਆਪਸ ਲੋਕਾਂ ਦੇ ਵਿੱਚ ਬਣੀ ਹੋਈ ਹੈ ਉਹਨੂੰ ਨਾ ਤੋੜੋ, ਹੈ ਨਾ ਜੀ। ਮਨਦੀਪ ਬੱਲ ਜੀ, ਬਹੁਤ ਬਹੁਤ ਸ਼ੁਕਰੀਆ ਜੀ।
ਤੂਰ ਸਾਹਿਬ, ਬਿਲਕੁਲ ਇਦਾਂ ਦੀਆਂ ਬਹੁਤ, ਆਪਾਂ ਪਹਿਲਾਂ ਵੀ ਇੱਕ ਦਿਨ ਗੱਲ ਵੀ ਕੀਤੀ ਸੀ, ਬਹੁਤ ਸਾਰੇ ਮੰਦਿਰ ਗੁਰਦੁਆਰੇ ਹੈਗੇ ਨੇ ਜਿਨ੍ਹਾਂ ਦੇ ਵਿੱਚ ਬੜੀ ਸਾਂਝੀਵਾਲਤਾ ਹੈ। ਪਿੰਡ ਕੁਛ ਇਦਾਂ ਦੇ ਹੈਗੇ ਨੇ ਜਿੱਥੇ ਬੜਾ ਪ੍ਰੇਮ ਹੈ ਲੋਕਾਂ ਦੇ ਵਿੱਚ। ਸੁੱਖ ਜੀ, ਬਿਲਕੁਲ ਆਪਾਂ ਗੱਲ ਪਹਿਲਾਂ ਵੀ ਕੀਤੀ ਸੀ, ਜ਼ਰੂਰ ਕਦੇ ਕੋਈ ਮੌਕਾ ਹੋਇਆ ਤੇ ਗੱਲ ਕਰਾਂਗੇ ਆਪਾਂ ਇਸ ਤੇ ਵੀ। ਅੰਗਦ ਜੀ, ਬਿਲਕੁਲ ਇਹ ਗੱਲ ਵੀ ਆਪਣੀ ਚੱਲਦੀ ਰਹਿੰਦੀ ਹੈ, ਖਿਡਾਰੀਆਂ ਦੇ ਬਾਰੇ ਵੀ ਜਦੋਂ ਕੋਈ ਗੱਲਬਾਤ ਹੁੰਦੀ ਹੈ ਉਹਨਾਂ ਦੀ ਤੇ ਆਪਾਂ ਗੱਲਬਾਤ ਜ਼ਰੂਰ ਕਰਦੇ ਹਾਂ। ਸਾਰੇ ਦੋਸਤਾਂ ਦਾ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ, ਬਹੁਤ-ਬਹੁਤ ਸ਼ੁਕਰੀਆ। ਪ੍ਰੋਗਰਾਮ ਨੂੰ ਹੋਰ ਸ਼ੇਅਰ ਕਰਕੇ ਦੂਸਰੇ ਮਿੱਤਰਾਂ ਨੂੰ ਆਪਣੇ ਨਾਲ ਜੋੜ ਲਵੋ ਤੇ ਮੈਂ ਅਗਲੀ ਖਬਰ ਦੇ ਨਾਲ ਤੁਹਾਨੂੰ ਜੋੜਦਾ। ਮਿੰਟੂ ਜੀ, ਆਪਾਂ ਪਿਛਲੇ ਟਾਈਮ ਦੇ ਵਿੱਚ ਅਕਾਲੀ ਦਲ ਦੇ ਜੋ ਵੀ ਹਾਲਾਤ ਹੋਏ ਉਹ ਸਾਰੇ ਵੇਖੇ। ਇੱਕ ਸਮਾਂ ਆਇਆ ਕਿ ਸੁਖਬੀਰ ਬਾਦਲ ਤੋਂ ਅਸਤੀਫਾ ਮੰਗਿਆ ਗਿਆ, ਫਿਰ ਇੱਕ ਸਮਾਂ ਆਇਆ ਕਿ ਸੁਖਬੀਰ ਬਾਦਲ ਨੂੰ ਅਸਤੀਫਾ ਦੇਣਾ ਪਿਆ। ਇਹਨਾਂ ਸਾਰੀਆਂ ਗੱਲਾਂ ਦੇ ਵਿੱਚ ਇੱਕ ਕੋਈ ਸਮਾਂ ਇਦਾਂ ਦਾ ਵੀ ਆਇਆ ਕਿ ਸੁਖਬੀਰ ਬਾਦਲ ਸਾਹਿਬ ਨੇ ਵੱਡੇ ਬਾਦਲ ਸਾਹਿਬ ਤੋਂ ਅਸਤੀਫਾ ਮੰਗਿਆ, ਕੋਈ ਇਦਾਂ ਦੀ ਘਟਨਾ ਵੀ ਹੋਈ?
ਦੇਖੋ, ਇਹ ਨਾ ਕੱਲ ਇੱਕ ਚੈਨਲ ਤੇ ਡਿਬੇਟ ਚੱਲਦਾ ਪਿਆ ਸੀਗਾ, ਵਿਰਸਾ ਸਿੰਘ ਵਲਟੋਹਾ ਉਸ ਡਿਬੇਟ ਦੇ ਵਿੱਚ ਸ਼ਾਮਲ ਸਨ। ਉਹਨਾਂ ਨੇ ਉੱਥੇ ਇੱਕ ਬੜਾ ਵੱਡਾ ਦਾਅਵਾ ਕੀਤਾ,
ਹੂੰ
ਜਿਸ ਨੂੰ ਕਿ ਚੱਲਦੀ ਡਿਬੇਟ ਦੇ ਵਿੱਚ ਬੜਾ ਅਣਗੌਲਿਆ ਕਰ ਦਿੱਤਾ ਗਿਆ। ਉਹ ਕੀ ਕਹਿ ਰਹੇ ਸੀਗੇ? ਕਹਿੰਦੇ ਕਿ 2014 ਚ ਜਿਵੇਂ ਭਾਜਪਾ ਜਿੱਤੀ, ਇਹਨਾਂ ਦੀਆਂ ਤੇ ਵੀ ਚੜ੍ਹ ਮੱਚੀਆਂ, ਮਤਲਬ ਕਿ ਇਹਨਾਂ ਦੇ ਤੇਵਰ ਹੀ ਹੋਰ ਹੋ ਗਏ, ਉਹ ਨਾ ਰਹਿ ਗਈ ਨਹੀਂ, ਹੋਰ ਕੁਝ ਹੋ ਗਈ, ਹੋਰ ਕੁਝ ਹੋ ਗਈ, ਮਤਲਬ ਕਿ ਉਹ ਹਿਸਾਬ ਕਿਤਾਬ ਹੋ ਗਿਆ ਬਈ ਇਹਨਾਂ ਦੇ ਤੌਰ ਤਰੀਕੇ ਜਿਹੜੇ ਸੀਗੇ ਉਹ ਬਦਲ ਗਏ, ਇਹ ਸਾਨੂੰ ਜਲੀਲ ਕਰਨ ਲੱਗ ਪਏ ਡਰਾਵਾ ਦੇ ਕੇ।
ਹੂੰ ਜੀ, ਹੂੰ ਹੂੰ ਬਿਲਕੁਲ ਜੀ ਜੀ। ਹੂੰ
ਤੇ ਉਸ ਤੋਂ ਬਾਅਦ ਇੱਕ ਮੀਟਿੰਗ 'ਚ ਇਹਨਾਂ ਨੇ ਆਪਣੀਆਂ ਮੰਗਾਂ ਲਗਭਗ ਲਗਭਗ ਜਿਹੜੀਆਂ ਕਿ ਮਤਲਬ ਕਿ ਗੈਰ ਜ਼ਰੂਰੀ ਸੀਗੀਆਂ,
ਜੀ,
ਇਹਨਾਂ ਨੇ ਵੱਡੇ ਬਾਦਲ ਸਾਹਿਬ ਦੇ ਕੋਲ ਡਰਾਵੇ ਮਾਰ ਕੇ ਜਾਂ ਇੱਧਰ ਉੱਧਰ ਦੀਆਂ ਗੱਲਾਂ ਕਰਕੇ ਇਹਨਾਂ ਨੇ ਸਾਰੀਆਂ ਮੰਗਾਂ ਜਿਹੜੀਆਂ ਮਨਵਾ ਲਈਆਂ।
ਹੂੰ
ਸੁਖਬੀਰ ਸਿੰਘ ਬਾਦਲ ਨੇ ਉਸ ਮੀਟਿੰਗ 'ਚ ਬਹਿਣਾ ਸੀਗਾ।
ਜੀ।
ਸੁਖਬੀਰ ਸਿੰਘ ਬਾਦਲ ਕਦੇ ਵੇਲੇ ਨਾਲ ਤਾਂ ਪਹੁੰਚੇ ਹੀ ਨਹੀਂ, ਇਹ ਤਾਂ।